ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਝੋਟੀ ਲੈ ਕੇ ਆਏ ਆ ਪਿੰਡ ਕਮਾਲੂ ਤੋਂ। ਝੋਟੀ ਕੀ ਹੈ, ਝੋਟੀ ਵੇਖ ਕੇ ਰੂਹ ਖੁਸ਼ ਹੋ ਜੂਗੀ ਤੁਹਾਡੀ। ਦੂਜੇ ਸੂਏ ਝੋਟੀ ਹੈ, ਟਾਈਮ ਰਹਿੰਦਾ ਹੈ, ਇਹਦੇ ਟਾਈਮ ਗਿਆਰਾਂ ਵਜਣ ਦੇ ਵਿੱਚ ਦੋ ਮਿੰਟ ਬਾਕੀ ਆ ਵੀਰੇ। ਸ਼ਾਮ ਤੜਕੇ ਕਿੰਨੇ ਵਜੇ ਚੋਈ ਹੈ ਵੀਰੇ?
ਪੰਜ ਵਜੇ।
ਪੰਜ ਵਜੇ ਚੋਈ ਹੈ ਤੜਕੇ ਦੇ ਪੰਜ ਵਜੇ ਦਿਨ। ਝੋਟੀ ਵੇਖ ਲਓ ਕਿੱਥੇ ਬਣੂਗੀ। ਹਜੇ ਸੂਈ ਨੂੰ ਕਿੰਨਾ ਚਿਰ ਹੋਇਆ, ਉਹ ਸਾਰੀ ਬਾਈ ਡਿਟੇਲ ਲਵਾਂਗੇ। ਮਗਰ ਬੱਚਾ ਵੇਖ ਲਓ, ਹਜੇ ਨਾੜੂਆ ਬੱਚੇ ਦੇ ਬਿਲਕੁਲ ਕੱਚਾ ਨਾਲ ਹੈ। ਬਾਕੀ ਬਾਈ ਨੂੰ ਪੁੱਛਦੇ ਆ। ਆ ਜਾ ਬਾਈ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਂ ਹੈ?
ਮੇਰਾ ਨਾਮ ਗੁਰਤੇਜ ਸਿੰਘ ਜੀ, ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ।
Mobile number?
Mobile number ਅਠਾਨਵੇਂ ਪੰਜ ਅਠਵੰਜਾ ਇਕਾਹਠ ਜ਼ੀਰੋ ਬਿਆਸੀ।
ਇਕਾਹਠ ਜ਼ੀਰੋ ਬਿਆਸੀ।
ਹਾਂਜੀ।
ਬਾਈ ਜੀ, ਝੋਟੀ ਹੈ ਜਿਹੜੀ ਆਪਣੀ ਕਿੰਨਵੇਂ ਸੂਏ ਹੈ?
ਬਾਈ ਹੁਣ ਇਹ ਦੂਜਾ ਸੂਆ ਸੂਈ ਹੈ। ਅੱਜ ਦਿਨ ਹੈਗਾ ਗਾ ਸ਼ਨੀਵਾਰ, ਬੁੱਧਵਾਰ ਨੂੰ ਦੁਪਹਿਰੇ ਇੱਕ ਵਜੇ ਸੂਈ ਹੈ ਇਹ।
ਸ਼ਨੀਵਾਰ। ਬੁੱਧਵਾਰ ਨੂੰ ਦੁਪਹਿਰੇ ਇੱਕ ਵਜੇ ਸੂਈ ਹੈ।
ਹਾਂ, ਅੱਜ ਅੱਜ ਤਰੀਕ ਹੈਗੀ ਹੈਗੀ ਅਠਾਰਾਂ।
ਹਾਂ,
ਹਾਂ, ਅਠਾਰਾਂ ਤਰੀਕ ਦੀ ਆਪਣੀ ਵੀਡੀਓ ਬਣਦੀ ਹੈ।
ਤੇ ਇਹਦੇ ਮਤਲਬ ਅਠਾਰਾਂ ਤਰੀਕ ਨੂੰ ਵੀਡੀਓ ਬਣ ਰਹੀ ਹੈ ਤੇ ਇਹ ਮਤਲਬ ਪੰਦਰਾਂ ਨੂੰ ਸੂਈ ਹੈ।
ਹਾਂਜੀ, ਹਾਂ, ਪੰਦਰਾਂ ਦੇ ਲਾ, ਹਾਂ ਪੰਦਰਾਂ ਨੂੰ ਸੂਈ।
ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਪੰਦਰਾਂ ਨੂੰ, ਪੰਦਰਾਂ ਤਰੀਕ ਦੀ ਸੂਈ ਵੀ ਹੈ।
ਹਾਂ, ਪੰਦਰਾਂ ਨੂੰ, ਪੰਦਰਾਂ ਨੂੰ ਸੂਈ ਹੈ। ਹਾਂਜੀ ਹਾਂਜੀ।
ਤੇ ਇਹ ਸੂਆ ਹੈਗਾ ਇਹਦਾ ਕਿੰਨਵਾਂ?
ਦੂਜਾ, ਦੂਜਾ ਬਾਈ, ਦੂਜਾ ਜੈਨੂਅਨ।
ਦੂਜਾ। ਮੂੰਹੋਂ ਕਹਿ ਦਿੰਦਾ,
ਮੂੰਹੋਂ ਬਾਈ ਛੇ ਦੰਦ ਹੈ, ਮੈਂ ਤੁਹਾਨੂੰ ਦਿਖਾ ਵੀ ਦੇਊਂਗਾ। ਇੱਕ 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 ਪਾਸੇ ਵਾਲਾ ਤਾਂ ਇਹਨੇ ਦੰਦ ਚੱਕ ਲਿਆ ਪੰਜਵਾਂ, ਤੇ ਇੱਕ ਪਾਸੇ ਵਾਲੇ ਸਿੱਟਿਆ ਹੈਗਾ, ਦੇਖੋ ਚੱਕਿਆ ਨਹੀਂ ਹੈਗਾ, ਆਹ ਦੇ।
ਦਿਖਾ ਦਿਓ। ਅੱਛਾ, ਛਿੱਗੀ ਪੂਰੀ ਹੋਈ ਨਹੀਂ, ਛਿੱਗੀ ਵੀ ਪੂਰੀ ਨਹੀਂ ਹੋਈ ਭਾਈ ਜੀ।
ਹੂੰ ਛਿੱਗੀ ਵੀ ਪੂਰੀ ਨਹੀਂ ਹੋਈ ਮਤਲਬ ਹਲੇ। ਹਾਂ,
ਤੇ ਇਹਦੀ ਇਹਦਾ ਰਿਕਾਰਡ ਬਾਰੇ ਨੌਲੇਜ ਹੈ ਬਾਈ?
ਇਹਦਾ ਰਿਕਾਰਡ ਤੁਹਾਨੂੰ ਮੈਂ ਦੱਸਦਾ।
ਇਹ ਆਪ ਕਿਹੜੇ ਦੀ ਹੈ?
ਆਪ ਬਾਈ ਹੈਗੀ ਹੈ ਸੱਤਰ ਪੰਜ ਸਤੱਤਰ ਦੀ, ਪਿਓ ਪਿਓ ਵਾਲੇ ਪਾਸਿਓਂ।
ਸੱਤਰ ਪੰਜ ਸਤੱਤਰ ਦੀ ਆਪ ਦਾ ਟੀਕਾ ਭਰਾਇਆ।
ਹਾਂ, ਆਪ ਦਾ ਜੀ, ਪਿਓ ਵਾਲੇ ਪਾਸੋਂ ਸੱਤਰ ਪੰਜ ਸਤੱਤਰ ਦੀ ਹੈ। ਮਾਂ ਇਹਦੀ ਸੀਗੀ ਪੀਸੀ ਚਾਰ ਸੌ ਤਿਰਾਸੀ ਦੀ, ਤੇ ਜਿਹੜਾ ਅੱਗੇ ਬੱਚਾ ਹੈ ਉਹ ਪੀਸੀ ਅੱਠ ਸੌ ਤਰਤਾਲੀ ਦਾ ਹੈ।
ਹਾਂਜੀ। ਅੱਛਾ, ਬੱਚਾ ਜਿਹੜਾ ਆ ਕੱਟੀ ਹੈ ਪੀਸੀਆਰ ਤੋਂ। ਦੋਸਤੋ, ਇੱਕ ਦੇ ਨਾਲ ਇੱਕ ਫ੍ਰੀ ਮੱਝ ਹੀ ਮੰਨ ਲਓ, ਕਿਉਂਕਿ ਪੀਸੀ ਅੱਠ ਸੌ ਤਰਤਾਲੀ ਬਾਈ ਸੰਧੂ ਸਾਹਿਬ ਨੂੰ ਤੁਸੀਂ ਜਾਣਦੇ ਹੋ, ਉਹਦੇ ਕੋਲੇ ਝੋਟੀ ਸੀ ਪੀਸੀ ਅੱਠ ਸੌ ਤਰਤਾਲੀ ਦੀ, ਸੁਖਬੀਰ ਢਾਂਡੇ ਤੋਂ ਖਰੀਦੀ ਸੀ।
ਪੀਸੀ ਅੱਠ ਸੌ ਤਰਤਾਲੀ।
ਉਹ ਝੋਟੀ ਨੇ ਦੋ ਚਾਰ ਦੰਦ ਨੇ ਲਾਈਵ ਰਿਕਾਰਡ ਕਰਾਇਆ ਸੀ, ਚਾਰ ਮਹੀਨਿਆਂ ਦੀ ਸੂਈ ਨੇ ਚੌਵੀ ਕਿਲੋ ਕੁਛ। ਤੇ ਪੀਸੀ ਅੱਠ ਸੌ ਤਰਤਾਲੀ ਦੇ ਬੱਚੇ ਭਾਲੇ ਨਹੀਂ ਥਿਆਉਂਦੇ, ਪਰ ਇੱਕ ਹੀ ਗੱਲ ਹੈ ਕਿ ਰੀਜਨਲ ਸੀਮਨ ਮਿਲ ਜੇ ਤੇ ਬਾਈ ਦਾ ਸਾਡੇ ਦਾ ਹਰਿਆਣੇ ਦੇ ਵਿੱਚ ਰਿਸ਼ਤੇਦਾਰੀਆਂ ਪੈਂਦੀਆਂ, ਤੇ ਬਾਈ ਹਰਿਆਣੇ ਤੋਂ ਹੀ ਆਪਣਾ ਸੀਮਨ ਆਉਂਦਾ ਨਾ ਉਹਨਾਂ ਰਿਸ਼ਤੇਦਾਰਾਂ ਥਰੂ ਹੀ।
ਹਾਂਜੀ।
ਇਹ ਇਹ ਆਧਾਰ ਕਾਰਡ ਤੇ, ਕਿਉਂਕਿ ਮੇਰੇ ਜੀਜਾ ਜੀ ਆਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਆਪਣੇ ਨਾ ਬਾਈ ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਦੱਸਦਾ ਨਾ, ਆਪਣੇ ਕੋਲੇ ਨਾ ਬਾਈ ਇੱਥੇ ਡਾਕਟਰ ਹੈ ਬੰਗੀ, ਡਾਕਟਰ ਮੰਨੂ ਆ, ਬਹੁਤ ਜਾਣਦੇ ਹੋਣਗੇ, ਤਕਰੀਬਨ ਸੌ ਗਾਂ ਆ ਉਹ ਬੰਦੇ ਕੋਲੇ, ਤੇ ਉਹ ਬਰੀਡ ਤੇ ਹੀ ਕੰਮ ਕਰਦਾ ਹੈ ਉਹ ਬੰਦਾ।
ਹਾਂ, ਅੱਛਾ, ਹਾਂਜੀ
ਉਹਦੇ ਕੋਲੇ ਮੱਝਾਂ ਵੀ ਬਹੁਤ ਚੰਗੀਆਂ, ਐਮ ਉਨੱਤੀ ਦੀਆਂ ਵੀ ਮੱਝਾਂ ਅੱਜ ਵੀ ਉਹਦੇ ਘਰੇ ਖੜੀਆਂ ਹੈਗੀਆਂ, ਤੇ ਚੰਗਾ ਦੁੱਧ ਚਵਾ ਕੇ, ਤੇ ਪਿਛਲੇ ਵਾਰੀ ਉਹ ਸੈਗ ਦੀ ਝੋਟੀ ਚਵਾ ਕੇ ਆਇਆ ਸੀਗਾ ਬੀਐਫਏ ਤੇ, ਚਾਰ ਦੰਦ ਤੇ ਤੀਜੇ ਨੰਬਰ ਤੇ ਆਈ ਸੀ, ਇੱਕ ਉਹਦੀ ਪਹਿਲੇ ਨੰਬਰ ਤੇ ਆਈ ਸੀਗੀ।
ਹਾਂਜੀ
ਉਹ ਬਾਈ ਦੇ ਹੱਥ ਦਾ ਟੀਕਾ ਭਰਿਆ ਹੈ, ਹਾਂ ਮੰਨੂ ਦੇ, ਤੇ ਸਾਰੇ ਫੁੱਲ ਰਿਕਾਰਡ ਆ ਉਹਦੇ ਕੋਲੇ, ਆਪਦੇ ਕੋਲ ਵੀ ਲਿਖਿਆ ਹੁੰਦਾ, ਮੇਰੇ ਕੋਲ ਵੀ ਲਿਖਿਆ, ਜਿਹੜੇ ਬੰਦੇ ਦੇ ਘਰੇ ਜਾਂਦਾ ਉਹਦੇ ਕੋਲ ਲਿਖਿਆ, ਓਰੀਜਨਲ ਸੀਮਨ ਹੈ, ਐਂ ਜਮਾ ਜਿਹੀ ਜਿਹੜੀ ਚੀਜ਼ ਉਹ ਕਹਿੰਦਾ ਉਹੀ ਨਿਕਲਦੀ ਹੈ ਬਾਈ।
ਜੀ, ਅੱਛਾ। ਇਹਦੇ ਥੱਲੇ ਇਸ ਟਾਈਮ ਬੌਲੀ ਬਾਈ ਕਿੰਨੀ ਹੋਊਗੀ
ਬੌਲੀ ਬਾਈ ਆਪਾਂ ਦਸ ਕਿਲੋ ਚੋਣੇ ਆ ਹੁਣ ਇਸ ਟਾਈਮ ਬੌਲੀ, ਬੱਚੇ ਨੂੰ ਪਿਆ ਕੇ ਨਾ, ਬੱਚੇ ਦੇ ਸਣੇ ਬੱਚੇ ਮੰਨੋ, ਸਣੇ ਬੱਚੇ।
ਬੱਚੇ ਨੂੰ ਪਿਆ ਕੇ? ਸਣੇ ਬੱਚੇ ਦਸ ਕਿਲੋ ਤੇ ਪਰ ਚਾਰ ਤਿੰਨ ਦਿਨ ਹੀ ਹੋਏ ਸੂਈ ਨੂੰ, ਤਾਂ ਚੌਥਾ ਦਿਨ ਅੱਜ
ਹਾਂ ਹਾਂ, ਤਿੰਨ ਦਿਨ ਹੁਣ ਸੂਈ ਨਹੀਂ ਹੋਇਆ। ਤੇ ਹੁਣ ਬਾਈ ਇਹ ਹੁਣ ਬਾਈ ਇਹ ਬੌਲੇ ਚੋਂ ਖਾਲੀ ਆ ਜਮਾ, ਮਤਲਬ ਆਪਣਾ ਇਹ ਨਹੀਂ ਹੈਗਾ ਵੀ ਵਪਾਰੀਆਂ ਵਾਲਾ ਕੰਮ ਵੀ ਆਪਾਂ ਬੌਲਾ ਇਹਦਾ ਜਾਮ ਕੀਤਾ ਜਾਂ ਰੱਖਿਆ, ਜਮਾ ਖਾਲੀ ਬੌਲੇ ਚੋਂ ਹੈ।
ਬਾਈ। ਦੇਖੋ, ਇਹ ਵਪਾਰ ਦਾ ਕੰਮ ਨਹੀਂ ਹੈ।
ਹਾਂ,
ਤਲਿਆਰੇ ਤਲੂਰੇ ਵੀ ਮੈਂ ਕਹਿ ਕੇ ਬਾਈ ਤੋਂ ਮੰਗਵਾਏ ਐ ਰਾਮਾ ਮੰਡੀ ਤੋਂ। ਤੁਹਾਨੂੰ ਪਤਾ ਹੈ ਵੀ ਮੈਂ ਪਸ਼ੂਆਂ ਦਾ ਬਹੁਤ ਸ਼ੌਕੀਨ ਬੰਦਾ ਹੈ, ਤੇ ਮੈਂ ਕਹਿ ਕੇ ਮੈਂ ਕਿਹਾ ਮੈਂ ਤਲਿਆਰੇ ਤੋਂ ਬਿਨਾਂ ਵੀਡੀਓ ਨਹੀਂ ਪਾਉਣੀ ਬਾਈ ਤੇਰੀ ਆ। ਮੈਂ ਕਿਹਾ ਇੱਕ ਤਾਂ ਗਾਲ ਵਾਲਾ ਪਟਾ ਲਿਆ, ਇੱਕ ਤਲਿਆਰਾ ਲਿਆ, ਇਹ ਐ ਨਾ ਸਮਝ ਲਓ ਵੀ ਤਲਿਆਰੇ ਪਟੇ ਪਾਏ ਐ ਤੇ ਵਪਾਰੀ ਹੋ ਗਿਆ ਬਾਈ।
ਤੇ ਬਾਕੀ ਜੈਨੂੰ ਹੋਣਾ ਸਿੰਗ ਸੁੰਗ ਆਪਾਂ ਕੋਈ ਬਣਵਾਇਆ ਨਹੀਂ ਹੈਗਾ ਇਹਦਾ,
ਆਹ ਸਿੰਘ ਸੁੰਗ ਜਮਾ ਹੱਥ ਨਹੀਂ ਲਵਾਇਆ ਬਿਲਕੁਲ ਸਿੰਘ ਸੁੰਗ ਨੂੰ।
ਜਿਹੜਾ ਕੁਝ ਵੀ ਹੈਗਾ ਸਾਰਾ ਕੁਝ ਜੈਨੂੰ Iqbal ਇਹ।
ਆਹ ਵੇਖੋ ਸਿੰਘ ਤੇ ਕਰਮਾਂ ਵਾਲੀ ਦਾ ਥਣ ਲੇਵਾ ਦੇਖ ਲਓ, ਜਮਾ ਖਾਲੀ ਆ। ਮਾੜਾ ਮੋਟਾ ਤੇ ਕੋਈ ਚਾਰ ਧਾਰਾਂ ਛੱਡਣੀਆਂ ਹੀ ਪੈਂਦੀਆਂ ਹੁੰਦੀਆਂ, ਡਰਦਾ ਆਮ ਕਿਸਾਨ ਡਰਦਾ ਕਿ ਯਾਰ।
ਮੈਂ ਤੋੜ ਕੇ ਤੋੜ ਕੇ ਦਿਖਾ ਦਿੰਦੇ ਆਪਾਂ।
ਹੇ ਇੱਕ ਮਿੰਟ ਖੜਦਾ, ਪਹਿਲਾਂ ਮੈਨੂੰ ਪਿੱਠ ਪੂੜਾ ਦਿਖਾ ਦੇ। ਹੇ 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 ਤੁਹਾਨੂੰ ਝੋਟੀ ਖੜੀ ਦਿਖਾਉਣਾ ਮੈਂ। ਪਿੱਠ ਪੁੱਠਾ ਪੂੜਾ ਦੇਖੋ, ਇਹ ਪਿੱਠ ਪੂੜੇ ਨਹੀਂ ਦੁੱਧ ਕੱਢਣਾ ਹੁੰਦਾ। ਦੇਖੋ ਚੜਾਈ ਵੇਖੋ ਇਹ ਚੀਜ਼ ਦੀ ਤੇ ਇਹ ਚੀਜ਼ ਦੀ, ਫਿਰ ਇੱਥੋਂ ਦੇਖੋ, ਇੱਥੋਂ ਤੇ ਇੱਥੋਂ, ਇਹ ਇੱਥੋਂ ਤੇ ਇੱਥੋਂ, ਇਹ ਚੜਾਈ ਨੇ ਦੁੱਧ ਕਢਾਉਣਾ ਦਾ। ਤੇ ਕਰਮਾਂ ਵਾਲੀ ਜਿਵੇਂ ਚੋਈ ਵੀ ਹੈ, ਟਾਈਮ ਤਾਂ ਜੇ ਗਿਆਰਾਂ ਵੱਜਣ ਚ ਵੀ ਦੋ ਮਿੰਟ ਬਾਕੀ, ਚੱਲ ਵੱਜ ਗਏ, ਮੰਨ ਲਾ ਵੀ ਗਿਆਰਾਂ ਵੱਜ ਗਏ। ਤੇ ਵੇਖੋ ਥਣ ਲੇਵਾ ਤੇ ਸਾਈਡਾਂ ਤੋਂ ਵਿੱਥਾਂ ਜੇ ਦੇਖੋਗੇ ਤਾਂ ਸਾਈਡਾਂ ਤੋਂ ਵਿੱਥਾਂ ਦੇਖ ਲਓ। ਕਰਮਾਂ ਵਾਲੀ ਕਿਸੇ ਪਾਸੋਂ ਖੁੰਝੀ ਨਹੀਂ। ਇਹ ਝੋਟੀ ਨੂੰ ਵੇਖ ਕੇ ਹਰੇਕ ਬੰਦੇ ਦਾ ਦਿਲ ਕਰੂਗਾ ਕਿ ਯਾਰ ਮੇਰੇ ਘਰੇ ਹੋਵੇ ਇਹ ਝੋਟੀ, ਮੇਰੇ ਘਰੇ ਹੋਵੇ। ਤੇ ਬਾਈ ਝੋਟੀ ਦੀ ਮੇਨ ਚੀਜ਼ ਵੇਖਣ ਵਾਲੀ ਹੈ, ਧੌਣ ਦੇਖੋ ਕਿੰਨੀ ਲੰਮੀ ਹੈ ਤੇ ਆਹ ਦੇਖੋ ਲੰਬਾਈ, ਦੇਖੋ ਝੋਟੀ ਦੀ ਲੰਬਾਈ ਇੰਨੀ ਜ਼ਿਆਦਾ ਹੈ ਕਿ ਮਤਲਬ ਆਪਾਂ ਸੋਚ ਵੀ ਨਹੀਂ ਸਕਦੇ ਵੀ ਐਡਾ ਲੰਮਾ ਪਸ਼ੂ ਵੀ ਹੋ ਸਕਦਾ। ਤੇ ਕੱਦ ਕਾਠ ਵੀ ਬਹੁਤ ਹੈ ਬਾਈ। ਖੜੀ ਕੋਲੇ ਕੱਦ ਤੁਹਾਡਾ ਆਪਦਾ ਕੱਦ ਕਿੰਨਾ ਹੈ?
ਮੇਰਾ ਪੰਜ ਸੱਤ ਹੈ ਜੀ।
ਪੰਜ ਸੱਤ। ਇੱਥੇ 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 ਹਾਂ, ਆਹ ਵੇਖ ਲਓ, ਪੰਜ ਸੱਤ ਬਾਈ ਦਾ ਕੱਦ ਹੈ ਤੇ ਸੱਤ ਇੰਚ ਕੱਢ ਦੋ ਬਾਈ ਦੀ ਦਾੜੀ। ਬਾਈ ਧਿਆਨ ਆਪਦੇ ਹੋਰ ਤੇ ਤੇ ਬਾਈ ਦੀ ਦਾੜੀ ਤੱਕ ਤਾਂ ਆਰਾਮ ਨਾਲ ਹੀ ਆਉਂਦੀ ਹੈ ਝੋਟੀ। ਵੇਖ ਲਓ, ਹੁਣ ਕੈਮਰਾ ਸਹੀ ਕੀਤਾ। ਇਸ ਤਰੀਕੇ ਨਾਲ ਝੋਟੀ ਦੇ ਕੱਦ ਕਾਠ ਦਾ ਬਾਈ ਤੋੜ ਦੇ ਝੋਟੀ ਨੂੰ ਮਾੜਾ ਜਿਹਾ, ਅਸਲ ਦਿੱਖ ਤੁਹਾਨੂੰ ਪਤਾ ਲੱਗੂਗਾ ਝੋਟੀ ਦੇ ਤੁਰੇ ਤੋਂ।
ਹਰੇਕ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੈ।
ਹਰੇਕ ਚੀਜ਼ ਦੀ ਬਾਈਆਂ ਦਾ ਫੁੱਲ ਗਾਰੰਟੀ ਹੋਊਗੀ। ਦਸ ਕਿਲੋ ਬੋਲਾ ਹੈ, ਤਿਆਰ ਹੈ ਜਮਾ।
ਦੋ ਦੰਦ ਨੇ ਬਈ ਆਪਣੇ ਕੋਲੇ, ਦੋ ਦੰਦ ਸੂਈ ਸੀ ਇਹ, ਤੇ ਦੋ ਦੰਦ ਨੇ ਆਪਣੇ ਕੋਲੇ, ਤੇਰਾਂ ਕਿਲੋ ਦੁੱਧ ਆਪਾਂ ਘਰੇ ਚੋਇਆ ਇਹਦਾ।
ਦੋ ਦੰਦ ਦਾ ਬਾਈ ਨੇ ਤੇਰਾਂ ਕਿਲੋ ਦੁੱਧ ਚੋਇਆ, ਕਿਉਂਕਿ ਬਿਲਕੁਲ ਵੀ ਝੂਠ ਤਾਂ ਐ ਨਹੀਂ ਚੱਲ ਸਕਦਾ ਕਿਸੇ ਚੀਜ਼ ਦਾ। ਇੱਥੇ ਲੰਬਾਈ ਦੇਖੋ ਝੋਟੀ ਦੀ, ਦੇਖੋ ਲੰਬਾਈ ਝੋਟੀ ਦੀ, ਕਿਉਂਕਿ ਮੇਰੀ ਸਿਸਟਰ ਚੋਂਦੀ ਹੈ। ਮੈਂ ਉਹਨੂੰ ਭੈਣੇ ਪੁੱਛ ਲਿਆ ਵੀ ਮੈਂ ਅੱਜ ਤੱਕ ਆਪਦੇ ਚੈਨਲ ਦੇ ਉੱਤੇ ਕਦੇ ਵੀ ਕੋਈ ਗਲਤ ਚੀਜ਼ ਨਹੀਂ ਪਾਉਂਦਾ ਕਿ ਕੱਲ ਨੂੰ ਕਿਸੇ ਚੀਜ਼ ਦਾ ਲਾਂਭਾ ਆ ਜੇ, ਬੰਦਾ ਬਦਨਾਮ ਹੋ ਜੇ।
ਹਾਂ
ਉਹ ਆਂਹਦੀ ਬਾਈ ਤੇਰਾਂ ਕਿਲੋ ਕੰਡਾ ਕਰਕੇ
ਬਾਈ ਬੰਦਾ ਜਿਹੜਾ ਵੀ ਆਵੇ, ਚਾਹੇ ਚਾਰ ਡੰਗ, ਪੰਜ ਡੰਗ, ਚਾਹੇ ਦਸ ਡੰਗ ਚੋ ਕੇ ਲੈ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਅੱਜ ਪਰਾਂ ਦਾ ਬਾਈ ਬਾਈ ਆਣਾ ਕਿੰਨਾ ਇਹ ਤੇਰਾਂ ਕਿਲੋ ਦੁੱਧ ਕੱਢਿਆ ਐਤਕੀ ਤਾਂ ਫਿਰ ਸੋਲਾਂ ਸਤਾਰਾਂ ਕਿਲੋ ਦੁੱਧ ਹੱਥ ਕੇ
ਦਸ ਡੰਗ ਚੋ ਲਈ ਆ, ਚੋ ਕੇ ਲੈ ਕੇ ਜਾਵੇ ਘਰੇ ਜਿਹੜਾ ਅਗਲਾ। ਹੂੰ ਆਰਾਮ ਨਾਲ ਬਾਈ ਪੋਲੇ ਜਿਹੇ ਹੱਥ ਨਾਲ ਦੇਊਗੀ, ਪੋਲੇ ਜਿਹੇ ਹੱਥ ਨਾਲ ਸੋਲਾਂ ਸਤਾਰਾਂ ਕਿਲੋ।
ਪੋਲੇ ਜੇ ਹੱਥ ਨਾਲ ਸੋਲਾਂ ਸਤਾਰਾਂ ਕਿਲੋ ਦੁੱਧ ਦੇਊਗੀ ਬਾਈ।
ਜੇ ਇਹ ਨਾ ਸੋਲਾਂ ਸਤਾਰਾਂ ਦੇਊ, ਫਿਰ ਦਿੰਦੀ ਵੀ ਨਹੀਂ ਕੋਈ।
ਜੇ ਇਹਨੇ ਸੋਲਾਂ ਸਤਾਰਾਂ ਨਾ ਦਿੱਤਾ ਫਿਰ ਬਾਈ ਝੂਠ ਬੋਲਦੇ ਆ ਲੋਕ।
ਹਾਂ ਹੂੰ
ਖਾਲੀ ਝੋਟੀ ਦੇ ਵੇਖੋ ਥਣ ਲਿਆ ਤੁਸੀਂ ਯਾਰ। ਲੈ ਬਾਈ
ਬਿਲਕੁਲ ਜਮਾ ਬੋਲੇ ਜੋ ਖਾਲੀ। ਆਪਣਾ ਕਿਹੜਾ, ਮੈਂ ਤੈਨੂੰ ਪਹਿਲਾਂ ਵੀ ਦੱਸਿਆ, ਆਪਣਾ ਕਿਹੜਾ ਵਪਾਰ ਦਾ ਕੰਮ ਹੈ, ਆਪਾਂ ਤਾਂ ਬੈ- ਹਾਂ
ਵੀ ਜੇ ਆਹ ਤਲਿਆਰੇ ਤੁਹਾਨੂੰ ਦੱਸਿਆ ਵੀ ਮੈਂ ਕਿਹਾ ਮੈਂ ਵੀਡੀਓ ਨਹੀਂ ਪਾਉਣੀ ਯਾਰ, ਝੋਟੀ ਬਹੁਤ ਸੋਹਣੀ ਹੈ ਤੇ ਧਲਿਆਰਾਂ ਬਿਨਾਂ ਜਚਣੀ ਨਹੀਂ ਝੋਟੀ, ਤੇ ਇਹ ਕਹਿ ਕੇ ਮੈਂ ਪਵਾਏ ਆਪ।
ਕਿ ਮੇਰੇ ਕੋਲ ਤਾਂ
ਦੇਖੋ ਲੰਬਾਈ ਵੇਖੋ ਝੋਟੀ ਦੀ, ਦੇਖੋ ਲੱਗਦਾ ਨਾ ਪਤਾ ਝੋਟੀ ਖੜੀ ਹੈ। ਇਹੀ ਕਿਸੇ ਵਪਾਰੀ ਕੋਲੇ ਹੋਵੇ ਭਾਈ ਜੀ ਹਰਿਆਣੇ ਤਾਂ ਰੁਪਿਆ ਪੰਜ ਲੱਖ ਤੋਂ ਘੱਟ ਮੰਗ ਜੇ, ਮੈਂ ਜ਼ਿੰਮੇਵਾਰ ਹਾਂ ਇਸ ਗੱਲ ਦਾ। ਤੇ ਬਾਕੀ ਬਾਈ ਤੋਂ ਆਪਾਂ ਪੁੱਛਾਂਗੇ ਰੇਟ। ਹਜੇ ਛੇਵਾਂ ਦੰਦ ਇੱਕ ਪੂਰਾ ਨਹੀਂ ਕੀਤਾ ਝੋਟੀ ਨੇ, ਸਿੱਟੇ ਹੀ ਹੈ ਛੇ ਛਿੱਗ ਦੇ ਦੰਦ, ਤੇ ਦੂਜੇ ਸੂਏ ਸੂਪੀ ਹੈ। ਤੇ ਬਾਈ ਜੀ ਹੁਣ ਆ ਜਾ ਸਾਹਮਣੇ, ਨੰਬਰ ਤਾਂ ਬੋਲਤੇ ਨਾ ਤੁਸੀਂ?
ਹਾਂਜੀ ਹਾਂਜੀ, ਨੰਬਰ ਬੋਲਤਾ।
ਤੇ ਬਾਈ ਜੀ, ਇਹਦਾ ਆਪਾਂ ਜਿਹੜਾ ਲੈਣ ਦੇਣਾ ਰੇਟ ਹੈ ਵੀ ਉਨਾ ਹੀ ਕਰਨਾ ਵੀ ਇੰਨੇ ਚ ਦੇਣੀ ਹੈ।
ਬਈ ਆਪਾਂ ਨਾ ਢਾਈ ਲੱਖ ਰੁਪਏ ਦੀ ਝੋਟੀ ਦੇ ਦਾਂਗੇ।
ਢਾਈ ਲੱਖ ਰੁਪਏ।
ਹਾਂਜੀ
ਬਾਈ ਜੀ, ਜੇ ਤੁਸੀਂ ਇਹੀ ਝੋਟੀ ਹਰਿਆਣੇ ਚ ਲੈਣ ਜਾਓਗੇ ਨਾ, ਰੁਪਿਆ ਪੰਜ ਲੱਖ ਮੰਗਣਗੇ।
ਜੀ।
ਝੋਟੀ ਸੋਲਾਂ ਸਤਾਰਾਂ ਕਿਲੋ ਤਾਂ ਪੋਲੇ ਜਿਹੇ ਹੱਥ ਨਾਲ ਦੁੱਧ ਦੇ ਦੂ, ਜਿਹੜੇ ਹਿਸਾਬ ਨਾਲ ਤੇਰਾਂ ਕਿਲੋ ਕੱਢਿਆ।
ਸਾਰੀ ਝੋਟੀ ਜੈਡ ਬਲੈਕ ਹੈ, ਮਤਲਬ ਜਿਹੜੇ ਪੂਛ ਦੇ ਵਿੱਚ ਮਾਮੂਲੀ ਜਿਹੇ ਵਾਲ ਆਉਂਦੇ ਆ ਉਹੀ ਹੈ ਬਾਈ।
ਕੱਲੇ ਪੂਛ ਦੇ ਵਿੱਚ ਚਾਰ ਵਾਲ ਮਾਮੂਲੀ ਜੇ ਚਿੱਟੇ ਹੋਣਗੇ, ਬਾਕੀ ਕਿਤੇ ਨਹੀਂ।
ਹਾਂ, ਸਾਰੀ ਝੋਟੀ ਜੈਡ ਬਲੈਕ ਹੈ, ਕਿਤੇ ਵੀ ਤੁਹਾਨੂੰ ਇੱਕ ਵਾਲ ਵੀ ਚਿੱਟਾ ਨਹੀਂ ਮਿਲਣਾ ਝੋਟੀ ਦੇ।
ਬਾਕੀ ਕੱਟੀ ਦੇ ਵੀ ਉਹੀ ਆ, ਕਿਤੇ ਐ ਨਾ ਸੋਚ ਲਓ ਆ ਤੂੜੀ ਛਾਈ ਹੇਠਾਂ ਤੂੜੀ ਹੈ, ਜੈਡ ਬਲੈਕ ਕੱਟੀ ਹੈ, ਪੀਸੀ ਅੱਠ ਸੌ ਤਰਤਾਲੀ ਦੀ ਬੱਚੀ ਹੈ।
ਹੂੰ ਨਾ ਨਾ ਕੱਟੀ ਤਾਂ ਹਾਂ।
ਤੇ ਬਾਈ ਜੀ,
ਇਹ ਇਹਦਾ ਜਿਹੜਾ ਦਾਦਾ ਜੇ ਆਰ ਦੋ ਸੌ ਅਠੱਤਰ ਹੈ।
ਇਹਦਾ ਦਾਦਾ ਜਿਹੜਾ ਜੇ ਆਰ ਦੋ ਸੌ ਅਠੱਤਰ ਹੈ, ਪੀਸੀ ਚਾਰ ਸੌ ਇਕਾਹਠ ਦਾ ਬਾਪ ਆ ਉਹ, ਤੇ ਉਧਰੋਂ ਪੀਸੀ ਅੱਠ ਸੌ ਤਰਤਾਲੀ ਦਾ ਵੀ ਜੇ ਆਰ ਦੋ ਸੌ ਅਠੱਤਰ ਬਾਪ ਸੀ।
ਹਾਂ ਹਾਂ ਬਾਪ
ਬਾਈ ਬਾਈ ਕੋਲੇ ਲੈਣਾ ਬਾਈ ਨੂੰ ਸਾਰੀਆਂ ਪਤਾ, ਕਿਉਂਕਿ ਬਾਈ ਕੋਲੇ ਤਕਰੀਬਨ ਸਾਰੇ ਪਸ਼ੂ ਹੀ।
ਇਹ ਆਪਣੀ ਨਵਾਬ ਦੀ ਕੱਟੀ ਹੈ, ਸਕੀਆਂ ਭੈਣਾਂ ਨੇ, ਇਹ ਚ ਮਹੀਨਾ ਰਹਿ ਗਿਆ ਸੂਣ ਚ।
ਆਹ ਨਵਾਬ ਦੀ ਹੈ, ਇਹ ਨਵਾਬ ਦੀ ਮਹੀਨਾ ਰਹਿ ਗਿਆ, ਤੇ ਆਹ ਐਮ ਚਾਰ ਸੌ ਸੋਲਾਂ ਦੀ ਹੈ।
ਹਾਂ, ਨਵਾਬ ਦੀ ਹੈ ਬਈ। ਆਹ ਐਮ ਚਾਰ ਸੌ ਸੋਲਾਂ ਦੀ ਆ ਗਈ।
ਬਾਈ ਨੇ ਬਰੀਡ ਸਾਰੀ ਐਚ ਐਲ ਡੀ ਵੀ ਦੀ ਸਾਂਭੀ ਬੈਠਾ। ਆਹ ਕਿਹੜੇ ਦੀ ਹੈ?
ਇਹ ਆਪਾਂ ਨੂੰ ਇਹਦਾ ਨਹੀਂ ਪਤਾ, ਆਪਾਂ ਲੈ ਕੇ ਆਂਦੀ ਸੀ ਬਾਈ ਇਹ,
ਦੇਖੋ, ਜਿਹੜੀ ਦਾ ਨਹੀਂ ਪਤਾ, ਬਾਈ ਨੇ ਕਹਿੰਦਾ ਨਹੀਂ ਪਤਾ।
ਉਹਦਾ ਨਹੀਂ ਪਤਾ।
ਤੇ ਬਾਈ ਜੀ, ਹੁਣ ਆਹ ਝੋਟੀ ਆ ਜਿਹੜੀ ਕਿਸੇ ਬਾਈ ਝੋਟੀ ਦੇ ਜਦੋਂ ਕੋਲੇ ਆਉਂਗੇ ਨਾ, ਜੀ ਕਰੂਗਾ ਯਾਰ ਕਿ ਇਹ ਝੋਟੀ ਹਰੇਕ ਬੰਦੇ ਦਾ ਮਨ ਚਾਹੂਗਾ ਕਿ ਮੇਰੇ ਘਰੇ ਹੋਵੇ।
ਇਹ ਤਾਂ ਜਿਹੜਾ ਲੈ ਗਿਆ ਗੁਣੀ ਗਾਊ ਬਾਈ ਉਹਦੇ ਯਾਰ।
ਬਾਈ, ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਦੱਸੋ। ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ ਤੇ YouTube ਨੂੰ ਸਬਸਕ੍ਰਾਈਬ ਕਰ ਲਿਓ। ਇੱਕ ਤੁਹਾਡੇ ਅੱਗੇ ਰਿਕਵੈਸਟ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਵੀਰੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਸ਼ੇਅਰ ਨਾਲ ਹੀ ਵੀਡੀਓ ਨੇ ਮਤਲਬ ਅੱਗੇ ਚੱਲਣਾ ਹੁੰਦਾ। ਤੇ ਕਿਸੇ ਚੰਗੇ ਬੰਦੇ ਨੂੰ, ਕਈ ਬੰਦਿਆਂ ਤੋਂ ਵਿਚਾਰਿਆਂ ਤੋਂ ਹਰਿਆਣੇ ਦੇ ਵਿੱਚੋਂ ਠੱਗੀ ਖਾ ਕੇ ਆ ਜਾਂਦੇ ਆ। ਹੁਣ ਇਹ ਮੈਂ ਤੁਹਾਨੂੰ ਦੱਸਿਆ, ਮੇਰਾ ਦੋਸਤ ਵੀ ਖਾ ਕੇ ਆਇਆ। ਤੇ ਹਰਿਆਣੇ ਦੇ ਵਿੱਚ ਠੱਗੀ ਖਾਣ ਨਾਲੋਂ ਪੰਜਾਬ ਦੇ ਵਿੱਚ ਜੰਪਲ ਤੀਜੀ ਪੀੜ੍ਹੀ, ਤੀਜੀ ਪੀੜ੍ਹੀ ਹੋ ਗਈ ਤੁਹਾਡੇ ਘਰੇ ਆਪਦੇ, ਤੀਜੀ ਪੀੜ੍ਹੀ ਆਪਦੇ ਘਰੇ ਹੋ ਗਈ।
ਹਾਂ, ਤੀਜੀ ਹੋ ਗਈ ਇਹਦੀ।
ਇਹ ਪੰਜਾਬ ਦੀ ਜੰਮੀ ਜਾਈ ਹੈ ਤੇ ਇਹਨੇ ਦੁੱਧ ਕੱਢਣਾ। ਤੇ ਜੇ ਉੱਥੋਂ ਲੈ ਆਉਣੇ ਆਪਾਂ ਬਾਈ ਜੀ, ਉੱਥੇ ਵੀ ਅਠਾਰਾਂ ਕਿਲੋ ਉੱਨੀ ਕਿਲੋ ਚਵਾ ਦਿੰਦੇ ਆ, ਇੱਥੇ ਆ ਕੇ ਉਹੀ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਅੜ ਜਾਂਦੀਆਂ। ਮੁੜ ਕੇ ਆਪਾਂ ਕਹਿੰਦੇ ਆ ਯਾਰ ਇਹ ਤਾਂ ਆਪਣੇ ਨਾਲ ਧੋਖਾ ਹੋ ਗਿਆ। ਧੋਖਾ ਨਹੀਂ, ਆਪਾਂ ਧੋਖਾ ਆਪਦੀ ਆਪ ਕਰਦੇ ਆ। ਪੰਜਾਬ ਵਾਲੇ ਬੰਦੇ ਦੇ ਪਸ਼ੂ ਦਾ ਆਪਾਂ ਪੈਸਾ ਨਹੀਂ ਲਾਉਂਦੇ, ਤੇ ਹਰਿਆਣੇ ਜਾ ਕੇ ਜੇਬ 'ਚ ਪਾਏ- ਪੈਸੇ ਪਾਏ ਹੁੰਦੇ ਆ। ਉਹ ਜਿਵੇਂ ਬੰਦਾ ਪਹਿਲਾਂ ਸੋਚਦਾ ਵੀ ਵਿਆਹ ਦੇ ਉੱਤੇ ਮੈਂ ਲਾਉਣੇ ਪੈਸੇ ਯਾਰ ਪੰਜ ਲੱਖ ਲਾ ਲੂੰ, ਜਦੋਂ ਜੱਟ ਦਾ ਦਿਲ ਖੁੱਲ ਜਾਂਦਾ ਹੈ, ਉਦੋਂ ਕਹਿੰਦਾ ਕੋਈ ਗੱਲ ਨਹੀਂ ਯਾਰ, ਹੋਰ ਪੰਜ ਲੱਖ ਫੜ, ਦਸ ਮੁੜ ਕੇ ਕਹਿੰਦਾ ਪੰਦਰਾਂ, ਐਂ ਕਰਦੇ ਕਰਦੇ ਵੱਧ ਜਾਂਦਾ। ਤੇ ਉੱਥੇ ਜਾ ਕੇ ਹਰਿਆਣੇ 'ਚ ਦਿਲ ਖੁੱਲ ਜਾਂਦਾ, ਕਿਉਂ ਪੈਸੇ ਟ੍ਰਾਂਸਫਰ ਕਰ ਲੈਂਦੇ ਅਕਾਊਂਟ ਦੇ ਵਿੱਚੋਂ। ਤਿੰਨ ਚਾਰ ਬੰਦੇ ਰਲ ਕੇ ਜਾਂਦੇ ਆ, ਉਹ ਕਹਿੰਦਾ ਮੈਂ ਦੋ ਲੱਖ ਮੈਂ ਕਰ ਦੂੰ ਤੈਨੂੰ ਜਾਂ ਲੱਖ ਮੈਂ ਕਰ ਦੂੰ, ਐਂ ਕਰਕੇ ਉੱਥੇ ਤਾਂ ਪੰਜ ਲੱਖ ਫੜਾਇਆ ਹੁੰਦੇ ਆ। ਪਰ ਇੱਥੇ ਢਾਈ ਲੱਖ ਦੇ ਉੱਤੇ ਵੀ ਬਹੁਤ ਕੁਝ ਸੋਚ ਕੇ ਝੋਟੀ ਬਾਰੇ ਖਰੀਦਣਗੇ। ਤੇ ਕਿਵੇਂ ਲੱਗੀ ਝੋਟੀ ਕਮੈਂਟਾਂ ਦੱਸੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਵੀ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।